ਪੰਜਾਬ ਦੇ ਵਿੱਚ ਕਾਰਪੋਰੇਸ਼ਨ ਦੀਆਂ ਚੋਣਾਂ ਹੋ ਰਹੀਆਂ ਨੇ। ਇਸ ਵੇਲੇ ਸਵਾ ਤਿੰਨ ਹੋ ਚੁੱਕੇ ਨੇ, ਚਾਰ ਵਜੇ ਤੱਕ VOTING ਹੋਣੀ ਹੈ, ਪਰ ਇਸ ਸਮੇਂ ਦੇ ਵਿੱਚ ਵੀ ਲੋਕਾਂ ਦੇ ਵਿੱਚ ਇੰਨਾ ਵੱਡਾ ਉਤਸ਼ਾਹ ਮਿਲ ਰਿਹਾ ਹੈ ਕਿ ਸਾਰਿਆਂ ਬੂਥਾਂ ਦੇ ਉੱਪਰ ਬਹੁਤ ਹੀ ਰੌਣਕ ਹੈ ਔਰ ਲੋਕ ਪੂਰੀ ਉਤਸ਼ਾਹ ਦੇ ਨਾਲ ਘਰਾਂ ਦੇ ਵਿੱਚੋਂ ਵੋਟਾਂ ਪਾਉਣ ਦੇ ਲਈ ਨਿਕਲ ਰਹੇ ਨੇ ਔਰ ਬਹੁਤ ਹੀ ਵਧੀਆ ਤਰੀਕੇ ਔਰ ਸ਼ਾਂਤਮਈ ਤਰੀਕੇ ਦੇ ਨਾਲ VOTING ਹੋ ਰਹੀ ਹੈ। ਇਹ ਇਸ ਵੇਲੇ ਅਸੀਂ ਖੜੇ ਹਾਂ ਫਗਵਾੜਾ ਦੇ ਬੂਥ ਨੰਬਰ ਸਤਾਈ, ਅ, ਵਾਰਡ ਨੰਬਰ ਸਤਾਈ, ਜਿਹਦੇ ਦੋ ਬੂਥ ਨੇ, ਤੇ ਵਾਰਡ ਨੰਬਰ ਅਠਾਈ, ਜਿਨ੍ਹਾਂ ਦੇ ਦੋ ਬੂਥ ਬੂਥ ਨੇ, ਔਰ ਸਾਰਿਆਂ ਨੇ ਸਾਂਝੇ ਟੈਂਟ ਨੇੜੇ ਨੇੜੇ ਲਾਏ ਹੋਏ ਨੇ। ਇੱਕ ਦੂਜੇ ਨਾਲ ਬਹੁਤ ਵਧੀਆ ਸੰਬੰਧਾਂ ਦੇ ਨਾਲ VOTING ਹੋ ਰਹੀ ਹੈ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਅਰਬਨ ਅਸਟੇਟ ਦੇ ਵਿੱਚ ਕੌਂਸਲਰ ਦੀ ਚੋਣ ਹੋਣ ਜਾ ਰਹੀ ਆ। ਸਾਡੇ ਅਰਬਨ ਅਸਟੇਟ ਦੇ ਸਾਰੇ ਲੋਕ ਪੜ੍ਹੇ ਲਿਖੇ ਔਰ ਸੂਝਵਾਨ ਹਨ ਔਰ ਸਵੇਰ ਤੋਂ ਬਹੁਤ ਸ਼ਾਂਤਮਈ ਤਰੀਕੇ ਦੇ ਨਾਲ ਸਾਰੀਆਂ ਪਾਰਟੀਆਂ ਆਪਣੇ ਆਪਣੇ ਕੈਂਡੀਡੇਟ ਦੇ ਹੱਕ ਦੇ ਵਿੱਚ VOTING ਕਰਾ ਰਹੀਆਂ ਹਨ। ਕੋਈ ਕਿਸੇ ਦੇ ਖਿਲਾਫ ਜਾਂ ਕੋਈ ਕਿਸੇ ਦੇ ਪ੍ਰਤੀ ਵਾਧੂ ਕੋਈ ਗੱਲ ਨਹੀਂ ਕਰ ਰਿਹਾ। ਸਾਰੇ ਰਲ ਮਿਲ ਕੇ ਬੂਥਾਂ ਤੇ ਆਪੋ ਆਪਣੇ ਵੋਟਰ ਨੂੰ ਪ੍ਰਭਾਵਿਤ ਕਰਕੇ ਆਪੋ ਆਪਣੇ ਕੈਂਡੀਡੇਟ ਦੇ ਹੱਕ ਕੈਂਡੀਡੇਟ ਦੇ ਹੱਕਦਾਰ ਵਿੱਚ VOTING ਪਾਉਣ ਲਈ ਕਹਿ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਵੇਰ ਤੋਂ ਤਕਰੀਬਨ ਇੱਥੇ ਖੜ੍ਹਾ ਆਹ ਆਪਣੇ ਪੋਲਿੰਗ ਬੂਥ ਦੇ ਆਲੇ ਦੁਆਲੇ, ਇੱਥੇ ਪੋਲਿੰਗ ਹੋ ਰਹੀ ਆ। ਬੜਾ ਐਟਮੋਸਫੀਅਰ ਸ਼ਾਂਤੀਪੂਰਨ ਆ ਔਰ ਮੈਂ ਕਹਿੰਦਾ ਇੱਦਾਂ ਹੀ ਇਹ ਸ਼ਾਂਤੀਪੂਰਨ ਰਹਿਣ ਤੇ ਬੜੇ ਅੱਛੇ ਤਰੀਕੇ ਨਾਲ ਆ। ਬਸ ਥੋੜ੍ਹਾ ਜਿਹਾ ਟਾਈਮ ਰਹਿੰਦਾ, ਹੁਣ ਕਾਊਂਟਿੰਗ ਬੰਦ ਹੋ ਜਾਣੀ ਆ ਅਤੇ ਫਿਰ ਨਾ VOTING ਬੰਦ ਹੋ ਜਾਣੀ ਆ ਅਤੇ ਫਿਰ ਕਾਊਂਟਿੰਗ ਸ਼ੁਰੂ ਹੋ ਜਾਣੀ ਆ। ਅਤੇ ਮੈਂ ਕਹਿੰਦਾ ਵੀ ਚੰਗੇ ਸ਼ਾਂਤੀਪੂਰਨ ਢੰਗ ਨਾਲ ਇਹ ਰਹੀਏ।
ਅੱਜ ਜਿੱਦਾਂ ਸਾਡੀਆਂ ਵੋਟਾਂ ਹੋ ਰਹੀਆਂ, ਬੜੀ ਸ਼ਾਂਤੀਪੂਰਵਕ ਸਾਰਾ ਕੰਮ ਚੱਲ ਰਿਹਾ। ਸਾਰੇ ਵੀ ਇੱਕ ਅ, ਭਾਈਚਾਰਕ ਸਾਂਝ ਨਿਭਾ ਰਹੇ ਆ ਤਾਂ ਸ਼ਾਂਤੀਪੂਰਵਕ ਵੋਟਾਂ ਪੈ ਰਹੀਆਂ। ਤਾਂ ਬਸ ਹੁਣ ਟਾਈਮ ਜਿਹੜਾ ਓਵਰ ਹੋ ਰਿਹਾ, ਖਤਮ ਹੋ ਰਿਹਾ, ਤੇ ਉਹਦੇ ਵਿੱਚ ਇਹ ਆ ਵੀ ਰਸ਼ ਅਜੇ ਵੀ ਬਹੁਤ ਆ, ਤੁਸੀਂ ਦੇਖ ਸਕਦੇ ਆ। ਬਸ ਇਹ ਆ ਵੀ ਆਰਾਮ ਨਾਲ ਵੋਟਾਂ ਪਈਆਂ, ਅਸੀਂ ਵੀ ਇਹੀ ਚਾਹੁੰਦੇ ਆ।
ਤੁਸੀਂ ਕਿਸ ਪਾਰਟੀ ਵੱਲੋਂ ਅਹ, ਕਿੰਨੇ ਨੰਬਰ ਵਾਰਡ ਦੇ ਵਿੱਚ ਕੈਂਡੀਡੇਟ ਹੋ?
ਮੈਂ ਸਤਾਈ ਨੰਬਰ ਵਾਰਡ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ।
Thank you.
ਮੈਂ ਅਠਾਈ ਨੰਬਰ ਵਾਰਡ ਤੋਂ ਕੈਂਡੀਡੇਟ ਆਮ ਆਦਮੀ ਪਾਰਟੀ ਤੋਂ। ਵੋਟਾਂ ਬਹੁਤ ਹੀ ਸ਼ਾਂਤੀਪੂਰਨ ਤਰੀਕੇ ਨਾਲ ਆਪਸੀ ਭਾਈਚਾਰੇ ਨਾਲ ਹੋਈਆਂ ਹੈਗੀਆਂ। ਚਾਰ ਵਜੇ ਨਾਲ ਇਹ ਆ ਕਿ ਮੈਨੂੰ ਹਜੇ ਵੀ ਮੈਂ ਫਿਰ ਵੀ ਇੱਕੋ ਹੀ ਕਹਿੰਦਾ, ਵੋਟ ਐਂਡ ਸਪੋਰਟ। ਠੀਕ ਹੈ ਜੀ, thank you.
ਮੈਂ ਜਸਵਿੰਦਰ ਕੌਰ, ਵਾਰਡ ਨੰਬਰ ਅਠਾਈ, ਬੀਜੇਪੀ ਪਾਰਟੀ ਤੋਂ ਬੋਲਦੀ ਹਾਂ। ਅੱਜ ਇੱਕੀ ਤਰੀਕ ਇਲੈਕਸ਼ਨ ਹੋ ਰਹੀਆਂ ਔਰ ਸਾਡੇ ਬੂਥ ਤੇ ਬਹੁਤ ਅੱਛੀ ਵੋਟ ਪੈ ਰਹੀ ਆ ਔਰ ਕੋਈ ਖੱਪ ਰੌਲਾ ਕੁਛ ਨਹੀਂ ਪਿਆ, ਬਹੁਤ ਅੱਛਾ ਮਾਹੌਲ ਰਿਹਾ ਸਾਰਾ ਦਿਨ। ਮਿਹਨਤ ਵੀ ਸਾਰੇ ਕਰਦੇ ਆ, ਰੌਣਕ ਵੀ ਖੂਬ ਲੱਗੀ ਹੋਈ ਆ ਔਰ ਉਮੀਦ ਕਰਦੇ ਆ ਕਿ ਸਾਨੂੰ ਅੱਛੀ ਵੋਟ ਪੈ ਜਾਏਗੀ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਇੰਜੀਨੀਅਰ ਆਸਿਫ ਟੰਡਨ ਹੈ। ਅਠਾਸੀ ਸਾਲ ਦੇ ਮੇਰੇ ਹੋ ਜੀ। ਮੈਂ ਬਹੁਤ ਖੁਸ਼ ਮਹਿਸੂਸ ਕਰ ਰਿਹਾ ਕਿ ਅੱਜ ਮੈਂ ਆਪਣੇ ਵੋਟ ਦਾ ਇੰਤਜ਼ਾਮ ਕੀਤਾ ਹੈ, ਆਪਣਾ ਹੱਕ। ਵੋਟ ਅਸੀਂ ਆਪਣੀ ਮਰਜ਼ੀ ਨਾਲ ਪਾਈ ਹੈ। ਹਰ ਇੱਕ ਸਾਡੇ ਨਾਗਰਿਕ ਨੂੰ ਪਤਾ ਹੈ, ਸੂਝਵਾਨ ਹੈ ਕਿ ਕਿਹੜਾ ਉਹਨਾਂ ਦੀ ਸੇਵਾ ਕਰ ਸਕਦਾ ਹੈ। ਜੈ ਹਿੰਦ।
ਹਾਂਜੀ, ਅੱਜ ਇਲੈਕਸ਼ਨ ਹੁੰਦੇ ਪਏ ਆ, ਮਤਲਬ ਬਹੁਤ ਵਧੀਆ ਮਾਹੌਲ ਆ। ਸਭ ਮਤਲਬ ਸ਼ਾਂਤੀ ਦੇ ਨਾਲ ਸਭ ਕੰਮ ਹੁੰਦਾ ਪਿਆ ਨਾ, ਤੇ ਕੋਈ ਵੀ ਰੌਲਾ ਨਹੀਂ ਪਿਆ ਔਰ ਮਤਲਬ ਬਿਲਕੁਲ ਸ਼ਾਂਤ ਸਭ ਹੋ ਗਿਆ, ਇਸ ਕਰਕੇ ਵਧੀਆ ਲੱਗਦਾ ਪਿਆ। ਹਾਂਜੀ, ਅਸੀਂ ਆਪਣੇ ਰਾਈਟਸ ਦਾ ਇਸਤੇਮਾਲ ਕਰਦੇ ਪਏ ਹਾਂ। ਹਾਂਜੀ।
ਅੱਜ ਲੋਕਤੰਤਰ ਦਾ ਇੱਕ ਹੋਰ ਉਤਸਵ, ਕਾਰਪੋਰੇਸ਼ਨ ਫਗਵਾੜਾ ਦੀਆਂ ਵੋਟਾਂ ਪੈ ਰਹੀਆਂ ਨੇ। ਵਾਰਡ ਨੰਬਰ ਤੇਤੀ, ਸਤਾਈ, ਅਠਾਈ ਦਾ ਇੱਥੇ ਜੋ ਬੂਥ ਬਣੇ ਨੇ ਅਰਬਨ ਸਟੇਟ ਫਗਵਾੜਾ ਵਿਖੇ, ਬਹੁਤ ਹੀ ਇੱਕ ਵਿਲੱਖਣ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਆਪਸੀ ਭਾਈਚਾਰਕ ਸਾਂਝ, ਮੇਲ ਮਿਲਾਪ ਅਤੇ ਕੋਈ ਪਤਾ ਨਹੀਂ ਲੱਗਦਾ ਕਿ ਕਿਹੜੀ ਪਾਰਟੀ ਦਾ ਕਿਹੜਾ ਬੂਥ ਹੈ। ਸਾਰੇ ਰਲ ਮਿਲ ਕੇ ਔਰ ਬੜੇ ਹੀ ਇੱਕ ਉਤਸਵ ਦੀ ਤਰ੍ਹਾਂ ਇਹਨੂੰ ਮਨਾ ਰਹੇ ਨੇ। ਤੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਮੂਹ ਅ, ਇਲਾਕਾ ਵਾਸੀਆਂ ਨੂੰ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਕਰਦੇ ਹੋਏ ਲੋਕਤੰਤਰ ਨੂੰ ਹੋਰ ਮਜ਼ਬੂਤ ਕਰਨਾ ਚਾਹੀਦਾ ਹੈ ਤੇ ਉਹ ਵੋਟ ਭਾਵੇਂ ਜਿੱਥੇ ਮਰਜ਼ੀ ਪਾਓ, ਆਪਣੇ ਵੋਟ ਦਾ ਹੱਕ ਦਾ ਇਸਤੇਮਾਲ ਕਰਕੇ, ਤੇ ਤਾਂ ਕਿ ਜੋ ਲੋਕਤੰਤਰ ਹੈ, ਸਾਡਾ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ ਤੇ ਉਸ ਦੇ ਤਹਿਤ ਵੋਟਾਂ ਪਾਉਣ ਦਾ ਹੱਕ ਸਾਨੂੰ ਮਿਲਿਆ ਹੈ ਸੰਵਿਧਾਨ ਦੇ ਵਿੱਚ, ਤੇ ਉਸ ਸੰਵਿਧਾਨ ਦੀ ਵਰਤੋਂ ਕਰਦੇ ਹੋਏ ਆਪਣੇ ਮਨਪਸੰਦ ਕੈਂਡੀਡੇਟ, ਜੋ ਤੁਹਾਡੇ ਹਿਸਾਬ ਨਾਲ ਤੁਹਾਨੂੰ ਵਧੀਆ ਨੁਮਾਇੰਦਗੀ ਕਰ ਸਕਦਾ, ਤੁਹਾਡੇ ਇਲਾਕੇ ਦਾ ਵਧੀਆ ਵਿਕਾਸ ਕਰ ਸਕਦਾ ਹੈ, ਉਹਨੂੰ ਵੋਟ ਪਾਉਣ ਲਈ ਜ਼ਰੂਰ ਆਉਣਾ ਚਾਹੀਦਾ। ਤੇ ਇੱਕ ਵਾਰ ਫਿਰ ਅਸੀਂ ਅਪੀਲ ਕਰਦੇ ਹਾਂ ਕਿ ਇਸ ਉਤਸਵ ਦੇ ਵਿੱਚ ਸ਼ਾਮਲ ਹੋ ਕੇ ਆਪਣੇ ਹੱਕ ਦਾ ਇਸਤੇਮਾਲ ਕਰੋ ਅਤੇ ਅ, ਜਿੱਥੇ ਵੀ ਤੁਹਾਡਾ ਦਿਲ ਕਰਦਾ ਉੱਥੇ ਵੋਟ ਪਾਓ ਤੇ ਆਪਸੀ ਭਾਈਚਾਰਕ ਸਾਂਝ ਤੇ ਮੇਲ ਮਿਲਾਪ ਨੂੰ ਕਾਇਮ ਰੱਖਦੇ ਹੋਏ ਇਸ ਉਤਸਵ ਵਿੱਚ ਭਾਗ ਲਓ।
ਸਤਿ ਸ਼੍ਰੀ ਅਕਾਲ, ਮੈਂ ਅਠਾਈ ਨੰਬਰ ਬੂਥ ਤੋਂ ਗੁਰਦੀਪ ਸਿੰਘ ਬੋਲ ਰਿਹਾ। ਅੱਜ ਜਿਹੜਾ ਇਹ ਮਹਾਪਰਵ ਕਾਉਂਸਲਰ ਦਾ ਇਲੈਕਸ਼ਨ ਹੋ ਰਿਹਾ, ਇਹ ਸਾਡਾ ਇੱਕ ਪਰਿਵਾਰਿਕ ਮੇਲੇ ਦੇ ਤੌਰ ਤੇ ਅਸੀਂ ਇਹਨੂੰ ਮਨਾ ਰਹੇ ਹਾਂ। ਸਾਡੇ ਜਿਹੜੇ ਕੈਂਡੀਡੇਟ ਨੇ, ਆਪਸ ਵਿੱਚ ਕਾਫੀ ਜੱਫੀ ਪਾ ਕੇ ਵੀ ਮਿਲ ਰਹੇ ਆ ਔਰ ਬੜੇ ਹੱਸ ਕੇ ਇੱਕ ਦੂਸਰੇ ਨੂੰ ਅਸੀਂ ਬੁਲਾ ਰਹੇ ਹਾਂ। ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਇਹ ਕਿਸ ਪਾਰਟੀ ਦਾ ਕੈ- ਅ, ਵੋਟਰ ਹੈਗਾ ਜਾਂ ਇਹ ਇੱਕ ਦੂਸਰੇ ਕਿਹੜੀ ਪਾਰਟੀ ਦਾ ਵੋਟਰ ਹੈਗਾ। ਇੱਕ ਪਰਿਵਾਰਕ ਸਾਂਝ ਦੇ ਤੌਰ ਤੇ ਅਸੀਂ ਆ ਕੇ ਇਸ ਇੰਜੋਏ ਕਰ ਰਹੇ ਹਾਂ ਔਰ ਇਹਨੂੰ ਇੱਕ ਮੇਲੇ ਦੇ ਤੌਰ ਤੇ ਅਸੀਂ ਲੈ ਰਹੇ ਹਾਂ। ਅਰਬਨ ਸਟੇਟ ਵਿੱਚ ਸਾਰੇ ਪੜ੍ਹੇ ਲਿਖੇ ਲੋਕ ਰਹਿੰਦੇ ਆ ਔਰ ਉਹਦਾ ਸਾਨੂੰ ਬੜਾ ਫਾਇਦਾ ਹੈਗਾ। ਸਾਡੀਆਂ ਸਮੱਸਿਆਵਾਂ ਵੀ ਇੰਨੀਆਂ ਨਹੀਂ ਹੈਗੀਆਂ ਜਿਹੜੇ ਆਮ ਸ਼ਹਿਰ ਵਿੱਚ ਹੁੰਦੀਆਂ ਨੇ, ਤੇ ਸਾਡੇ ਜਿਹੜੇ ਕੈਂਡੀਡੇਟ ਵੀ ਨੇ, ਉਹ ਸਾਰੇ ਬਹੁਤ ਅਵਲ ਔਰ ਪੜ੍ਹੇ ਲਿਖੇ ਹੈ। Thank you.
ਬੜੀਆਂ ਹੀ ਸ਼ਾਂਤੀਪੂਰਵਕ ਜਿਹੜੀਆਂ ਭਾਈਚਾਰ ਭਾਈਚਾਰੇ ਨੂੰ ਸਾਂਝ ਨੂੰ ਮੁੱਖ ਰੱਖਦਿਆਂ ਅੱਜ ਇਹ ਵੋਟਾਂ ਹੋਈਆਂ ਨੇ ਔਰ ਮੈਂ ਲੋਕਾਂ ਦਾ ਧੰਨਵਾਦ ਕਰਦਾ ਜੇ ਇਸ ਤਰੀਕੇ ਦੇ ਨਾਲ ਸਾਰਿਆਂ ਨੇ ਰਲ ਮਿਲ ਕੇ, ਹੱਸ ਖੇਡ ਕੇ ਅੱਜ ਸਾਰਾ ਦਿਨ ਵੋਟਾਂ ਪਾਈਆਂ ਔਰ ਲੋਕਾਂ 'ਚ ਬੜਾ ਉਤਸ਼ਾਹ ਰਿਹਾ ਵੋਟਾਂ ਪਾਉਣ ਦਾ, ਕਿਉਂਕਿ ਇਹ ਦਸ ਸਾਲ ਬਾਅਦ ਕਰੀਬ ਵੋਟਾਂ ਨੇ ਸਾਢੇ ਨੌ ਸਾਲ ਬਾਅਦ ਪਈਆਂ ਔਰ ਸਾਰਿਆਂ ਨੇ ਰਲ ਮਿਲ ਕੇ ਇੱਥੇ ਜਿਹੜਾ ਹੈਗਾ ਇਲੈਕਸ਼ਨ ਦਾ ਦੌਰ ਨੂੰ ਕੀਤਾ ਹੈਗਾ। ਔਰ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਵੀ ਜਿਨ੍ਹਾਂ ਨੇ ਕੋਈ ਵੀ ਕਿਸੇ ਤਰ੍ਹਾਂ ਦੀ ਲੜਾਈ ਝਗੜੇ ਤੋਂ ਦੂਰ ਹੋ ਕੇ ਅੱਜ ਇਹ ਜਿਹੜੀਆਂ ਵੋਟਾਂ ਨੇਪਰੇ ਚਾੜੀਆਂ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬੜਾ ਮੁਬਾਰਕ ਦਿਨ ਆ ਵੀ ਸਾਡੀ ਇੱਥੇ ਇੱਕ ਕਾਰਪੋਰੇਸ਼ਨ ਦੀ ਜਿਹੜੀ ਇਲੈਕਸ਼ਨ ਹੋ ਰਹੀ ਸੀਗੀ, ਉਹ ਇੱਕ ਤਿਉਹਾਰ ਦੀ ਤਰ੍ਹਾਂ ਮਨਾਈ ਜਾ ਰਹੀ ਹੈ। ਔਰ ਤੁਸੀਂ ਇੱਥੇ ਘੁੰਮ ਕੇ ਦੇਖੋਗੇ ਵੀ ਸਾਡੇ ਜਿੰਨੇ ਵੀ ਬੂਥ ਲੱਗੇ ਨੇ, ਉਹ ਇਸ ਤਰ੍ਹਾਂ ਲੱਗੇ ਹੋਏ ਇੱਕ ਪਰਿਵਾਰ ਦੀ ਤਰ੍ਹਾਂ ਦੇ ਆ, ਪਤਾ ਹੀ ਨਹੀਂ ਲੱਗ ਰਿਹਾ ਵੀ ਕੌਣ ਕਿਹੜਾ ਕਿਹਦੀ ਬੂਥ 'ਚ ਬੈਠਾ ਆ। ਔਰ ਹਰ ਹਰ ਇੱਕ ਬੰਦਾ ਆ ਕੇ ਹਰੇਕ ਨੂੰ ਮਿਲ ਰਿਹਾ ਔਰ ਬੜੇ ਪਿਆਰ ਸਤਿਕਾਰ ਦੇ ਨਾਲ ਅੰਦਰ ਜਾਂਦਾ, ਜਾ ਕੇ ਵੋਟ ਪਾ ਕੇ ਵਾਪਸ ਆ ਰਿਹਾ। ਔਰ ਇਹੀ ਸਾਡੇ ਅਰਬਨ ਸਟੇਟ ਦੀ ਖੂਬਸੂਰਤੀ ਹੈ ਵੀ ਇੱਥੇ ਕੋਈ ਕਿਸੇ ਤਰ੍ਹਾਂ ਦੀ ਪਾਰਟੀ ਬਾਜੀ ਨੂੰ ਲੈ ਕੇ ਕੋਈ ਟੈਨਸ਼ਨ ਨਹੀਂ ਹੈ। ਜ਼ੀਰੋ ਪਰਸੈਂਟ ਜ਼ੀਰੋ ਐਰਰ ਜਿਹੜੀ ਆਪਾਂ ਕਹਿ ਦਈਏ, ਉਸ ਹਿਸਾਬ ਨਾਲ ਲੋਕਾਂ ਨੇ ਵੋਟਾਂ ਪਾਈਆਂ ਨੇ। ਔਰ ਲੋਕਾਂ ਨੇ ਪੜ੍ਹੇ ਲਿਖੇ ਹੋਣ ਦਾ ਜਿਹੜਾ ਸਬੂਤ ਵੀ ਦਿੱਤਾ ਔਰ ਪੜ੍ਹੇ ਲਿਖੇ ਹੈਗੇ ਵੀ ਆ, ਔਰ ਉਹਨਾਂ ਦੇ ਜੋ ਉਹਨਾਂ ਦੇ ਮਨ ਦੇ ਵਿੱਚ ਆ ਉਹ ਅੰਦਰ ਜਾ ਕੇ ਪਾ ਰਹੇ, ਜਿਹੜਾ ਕਿ ਉਹਨਾਂ ਦਾ ਹੱਕ ਵੀ ਆ। ਕਿਸੇ ਨੇ ਕਿਸੇ ਨੂੰ ਕੋਈ ਫੋਰਸ ਨਹੀਂ ਕੀਤਾ ਵੀ ਸਾਡੇ ਵੱਲ ਵੋਟ ਪਾਓ ਜਾਂ ਉਸ ਤਰ੍ਹਾਂ ਵੱਲ ਵੋਟ ਪਾਓ। ਜਿਹੜੀ ਕੰਪੇਨ ਸੀਗੀ ਪਹਿਲੇ ਤਾਂ ਉਹਨਾਂ ਨੇ ਜੋ ਲੋਕਾਂ ਨੇ ਸਾਰਿਆਂ ਨੇ ਪੂਰੀ ਕਰ ਲਈ ਆ, ਹਮ ਹਮਾ ਕੇ ਆ ਕੇ ਮੈਕਸਿਮਮ ਵੋਟ ਸਾਡੀ ਇੱਥੇ ਪਈ ਹੈ। ਔਰ ਜਿਹੜਾ ਬੰਦਾ ਜਿੱਤੇਗਾ ਵੀ ਉਹ ਵੀ ਬੜੇ ਪਿਆਰ ਸਤਿਕਾਰ ਨਾਲ ਇੱਕ ਦੂਜੇ ਨੂੰ ਧੰਨਵਾਦ ਕਰਦਾ ਹੋਇਆ ਆਪਣੇ ਘਰਾਂ ਨੂੰ ਜਾਊਗਾ। ਇਸੇ ਤਰ੍ਹਾਂ ਇਹ ਇੱਕ ਰੋਲ ਮਾਡਲ ਦੇ ਤੌਰ ਤੇ ਲੈਣਾ ਚਾਹੀਦਾ ਅਰਬਨ ਸਟੇਟ ਨੂੰ, ਸਾਰੇ ਸ਼ਹਿਰ ਨੂੰ, ਵੀ ਇੰਨੀ ਭਾਈਚਾਰਕ ਸਾਂਝ ਦੇ ਨਾਲ ਜਿਹੜਾ ਇੱਥੇ ਵੋਟਾਂ ਪੈ ਰਹੀਆਂ। ਅਸੀਂ ਬੜਾ ਇਹਨਾਂ ਦਾ ਧੰਨਵਾਦ ਕਰਦੇ ਹਾਂ ਪੂਰੇ ਇਲਾਕਾ ਨਿਵਾਸੀਆਂ ਦਾ ਵੀ ਤੁਸੀਂ ਇੱਕ ਇੰਨਾ ਵਧੀਆ ਸਬੂਤ ਦਿੱਤਾ ਆ ਵੀ ਇਹ ਇੱਕ ਤਿਉਹਾਰ ਦੀ ਤਰ੍ਹਾਂ ਲੱਗ ਰਿਹਾ, ਮੇਲਾ ਆ। ਤੁਸੀਂ ਦੇਖੋਗੇ ਹਰੇਕ ਬੰਦਾ ਇੱਕ ਨੂੰ ਵਧਾਈਆਂ ਦੇ ਰਿਹਾ, ਤੇਰਾ ਕੈਂਡੀਡੇਟ ਜਿੱਤ ਵੇ। ਔਰ ਹੈਰਾਨੀ ਦੀ ਗੱਲ ਹੈ, ਇੱਕ ਦੂਜੇ ਪਾਰਟੀਆਂ ਵਾਲੇ ਦੂਜੇ ਦੀਆਂ ਸ਼ੁਭ ਇੱਛਾਵਾਂ ਦੇ ਰਹੇ ਨੇ ਵੀ ਤੇ ਗੁੱਡ ਲੱਕ, ਰੱਬ ਤੈਨੂੰ ਚੜ੍ਹਦੀ ਕਲਾ 'ਚ ਰੱਖੇ, ਤੇਰਾ ਤੇਰਾ ਤੂੰ ਜਿੱਤੇ। ਇਹ ਸਾਰਿਆਂ ਨੇ ਇੱਕ ਦੂਜੇ ਨੂੰ ਇਸ ਤਰ੍ਹਾਂ ਦੇ, ਇਹ ਇੱਕ ਦੇਖਣ ਵਾਲੀ ਵਿਲੱਖਣ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਸਾਡੇ ਬਬਲੀ ਭਾਈ ਨੇ ਵੀ ਦੱਸਿਆ, ਪਿਛਲੇ ਲੋਕ ਸਭਾ ਚੋਣਾਂ ਦੇ ਵਿੱਚ ਵੀ ਸਾਡੇ ਇਹੀ ਮਾਹੌਲ ਸੀ, ਇਸ ਵਾਰ ਵੀ ਇਹੀ ਮਾਹੌਲ ਆ। ਔਰ ਦਸ ਪੰਦਰਾਂ ਮਿੰਟ ਰਹਿ ਗਏ ਆ ਪੋਲਿੰਗ ਖਤਮ ਹੋਣ 'ਚ, ਗੇਟ ਬੰਦ ਹੋਣ 'ਚ। ਉਹਨਾਂ ਘੰਟਿਆਂ ਦੌਰਾਨ ਕਿਸੇ ਵੀ ਤਰ੍ਹਾਂ ਦੀ ਅਣਹੋਣੀ ਘਟਨਾ ਜਾਂ ਕੋਈ ਭਾਈਚਾਰਕ ਸਾਂਝ ਨੂੰ ਕੋਈ ਫਰਕ ਨਹੀਂ ਪਿਆ ਤੇ ਚੋਣਾਂ ਸ਼ਾਂਤੀਪੂਰਵਕ ਨੇਪਰੇ ਚੜ੍ਹੀਆਂ ਨੇ। ਇਹ ਸਾਡੇ ਅਰਬਨ ਸਟੇਟ ਦੀ, ਸਾਡੇ ਇਹਨਾਂ ਸਾਰੇ ਇਲਾਕੇ ਦੀ ਮਤਲਬ ਵਿਲੱਖਣ ਜਿਹੜੀ ਭਾਈਚਾਰਕ ਸਾਂਝ ਦਾ ਸਬੂਤ ਆ, ਜਿਹੜਾ ਸਾਰੇ ਸ਼ਹਿਰ ਨੂੰ ਅਡਾਪਟ ਕਰਨਾ ਚਾਹੀਦਾ।
ਹਾਂਜੀ ਹਾਂਜੀ,
ਸੋ ਮੈਂ ਸਾਰੇ ਕੈਂਡੀਡੇਟ, ਚਾਹੇ ਉਹ ਕਿਹੜੀ ਵੀ ਪਾਰਟੀ ਆ, ਉਹਨਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਆਪਣੀ ਭਾਈਚਾਰਕ ਸਾਂਝ ਕਾਇਮ ਰੱਖੀ ਹੈ ਤੇ ਆਪਣੇ ਜਿਹੜੀਆਂ ਅਨਪੜ੍ਹਤਾ ਨੂੰ ਦੂਰ ਕਰਦੇ ਹੋਏ ਇੱਕ ਜਿਹੜੀ ਪ- ਪੜ੍ਹੇ ਲਿਖੇ ਦਾ ਸਬੂਤ ਦਿੱਤਾ।
ਹੈਲੋ, ਹਾਂ ਪੁੱਤ, ਪਾ ਦੇ ਵੋਟ ਜਾ ਕੇ। ਵੋਟਰ ਕਾਰਡ ਦੀ ਜ਼ਰੂਰਤ ਨਹੀਂ, ਆਧਾਰ ਕਾਰਡ ਹੈਗਾ
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you very much.
ਬਸ ਫਿਰ ਜਾ।
ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਫਗਵਾੜਾ ਵਿਖੇ ਵਾਰਡ ਨੰਬਰ ਸਤਾਈ ਔਰ ਅਠਾਈ ਦੇ ਸਾਂਝੇ ਅਹ, ਇਹ ਲਾਏ ਗਏ ਆ, ਅਹ, ਕੀ ਕਹਿੰਦੇ ਇਹਨੂੰ, ਬੂਥ ਬੂਥ ਲਾਏ ਗਏ ਹੈਗੇ ਆ, ਜਿਹਦੇ ਵਿੱਚ ਬੜੀ ਸ਼ਾਂਤੀਪੂਰਵਕ ਜਿਹੜੇ ਵੋਟਾਂ ਲੋਕਾਂ ਨੇ ਪਾਈਆਂ ਆ ਔਰ ਲੋਕਾਂ ਵਿੱਚ ਬਹੁਤ ਉਤਸ਼ਾਹ ਆ। ਸਾਰਾ ਭਾਈਚਾਰਾ ਸਾਂਝੇ ਤੌਰ ਤੇ ਬਹੁਤ ਮਿਲਵਰਤਨ ਦੇ ਨਾਲ ਵੋਟਾਂ ਪਈਆਂ, ਕੋਈ ਕਿਸੇ ਤਰ੍ਹਾਂ ਦਾ ਰੌਲਾ ਨਹੀਂ ਪਿਆ ਹੈਗਾ, ਸ਼ਾਂਤੀਪੂਰਵਕ ਵੋਟਾਂ ਪਈਆਂ ਹੈਗੀਆਂ। ਔਰ ਜਿਹੜੇ ਕੈਂਡੀਡੇਟ ਵੀ ਹੈਗੇ ਆ, ਇਹਨਾਂ ਦੀ ਆਪਸ ਵਿੱਚ ਬਹੁਤ ਵਧੀਆ ਢੰਗ ਨਾਲ ਰਿਹਾ ਹੈਗਾ। ਇਕੱਠੇ ਬੈਠ ਕੇ ਚਾਹ ਪੀਤੀ ਅਸੀਂ, ਰੋਟੀ ਖਾਧੀ ਹੈਗੀ ਆ। ਸੋ ਇਸ ਕਰਕੇ ਮੈਂ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਹੈਗਾ ਵਾ- ਵਾਰਡ ਨੰਬਰ ਸਤਾਈ ਤੇ ਅਠਾਈ ਦਾ, ਜਿਨ੍ਹਾਂ ਨੇ ਸ਼ਾਂਤੀਪੂਰਵਕ ਵੋਟਾਂ ਪਾਈਆਂ ਜੀ। ਬਹੁਤ ਬਹੁਤ ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਕੌਰ ਜੰਡੂ, ਵਾਰਡ ਨੰਬਰ ਅਠਾਈ ਚੋਂ ਕਾਂਗਰਸ ਦੀ ਉਮੀਦਵਾਰ। ਅੱਜ ਸਾਡੇ ਵੋਟਾਂ ਦਾ ਦਿਨ ਸੀਗਾ ਤੇ ਅੱਜ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਣੀਆਂ ਕੀਮਤੀ ਟਾਈਮ ਕੱਢ ਕੇ ਸਾਨੂੰ ਵੋਟਾਂ ਪਾਈਆਂ।
ਮੈਂ ਜੀ ਬਲਬੀਰ ਸਿੰਘ ਠਾਕੁਰ, ਵਾਰਡ ਨੰਬਰ ਸਤਾਈ ਤੋਂ ਬਲੋਕ ਪ੍ਰਧਾਨ ਆਮ ਆਦਮੀ ਪਾਰਟੀ ਤੋਂ। ਆਮ ਆਦਮੀ ਪਾਰਟੀ ਨੇ ਸਾਨੂੰ ਟਿਕਟ ਦੇ ਕੇ ਜਿਹੜਾ ਯਕੀਨ ਜਤਾਇਆ ਸੀਗਾ, ਅੱਜ ਵਾਰਡ ਵਾਸੀਆਂ ਨੇ ਉਹਦਾ ਸੌ ਪਰਸੈਂਟ ਰਿਜ਼ਲਟ ਦੇ ਦਿੱਤਾ ਹੈ। ਮੈਨੂੰ ਲੱਗਦਾ ਕੁਛ ਮਿੰਟਾਂ ਦੇ ਵਿੱਚ ਰਿਜ਼ਲਟ ਆ ਜਾਣਾ ਆ। ਤੇ ਵਾਰਡ ਵਾਸੀਆਂ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਹੈ ਜਿਨ੍ਹਾਂ ਨੇ VOTING ਆ ਜਿਹੜੀ ਬੜੀ ਸ਼ਾਂਤੀਪੂਰਵਕ ਹੈ, ਉਹ ਸਾਨੂੰ ਜਿਹੜੀ ਆ ਮੈਨੂੰ ਲੱਗਦਾ ਵੀ ਕਾਮਯਾਬ ਹੁੰਦੀ ਨਜ਼ਰ ਆ ਰਹੀ ਆ। ਵਾਰਡ ਵਾਸੀਆਂ ਨੂੰ ਇਹੀ ਹੱਥ ਬੇਨਤੀ ਆ ਕਿ ਜਿਹੜੀ ਇੱਕ ਇੱਕ ਵੋਟ ਆ, ਤੁਸੀਂ ਬੜੇ ਸ਼ਾਂਤੀਪੂਰਵਕ ਨਾਲ ਜਿਹੜੇ ਨਾ ਲਾਈਨਾਂ ਵਿੱਚ ਲੱਗ ਕੇ, ਸਾਡਾ ਮਾਹੌਲ ਇੰਨਾ ਵਧੀਆ ਲੱਗਾ ਆ ਮੈਨੂੰ ਕਿ ਚਲੋ ਵੀ ਅਸੀਂ ਕਹਿੰਦੇ ਵੀ ਵਾਰਡ ਵਾਸੀ ਸਹਿਯੋਗ ਆ, ਖਾਸ ਕਰਕੇ ਲੇਡੀ ਦਾ। ਇਸ ਕਰਕੇ ਧੰਨਵਾਦ ਕਰਦੇ ਆ। Thank you ਤੇ ਧੰਨਵਾਦ।
ਅਠਾਈ ਨੰਬਰ ਅਠਾਈ ਨੰਬਰ ਵਾਰਡ ਤੋਂ ਕਾਂਗਰਸ ਪਾਰਟੀ ਦੇ ਗੁਰਪ੍ਰੀਤ ਕੌਰ ਜੰਡੂ ਜਿੱਤ ਪ੍ਰਾਪਤ ਕਰ ਚੁੱਕੇ ਹਨ।
ਆਪਣੇ ਵਾਲੇ ਤੁਹਾਨੂੰ ਵੀ ਮੇਰਾ ਵੀਰ।
ਔਰ ਜਿੱਤ ਕੇ ਬਾਹਰ ਆ ਗਏ ਹਨ।
ਆਓ ਪ੍ਰਧਾਨ ਜੀ।
ਆਇਆ ਇੱਧਰ ਇੱਧਰ।
ਆਈ ਪਿੰਦੇ ਪਿੰਦਰ
ਨਾਰਾ ਲਾ ਦਿਓ ਕੋਈ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਮੈਡਮ ਗੁਰਪ੍ਰੀਤ ਕੌਰ ਜੰਡੂ। ਅੱਜ ਵਾਰਡ ਨੰਬਰ ਅਠਾਈ ਤੋਂ ਸਾਡੇ ਗੁਰਪ੍ਰੀਤ ਕੌਰ ਜੰਡੂ ਜੀ, ਜੋ ਕਿ ਬੜੀ ਬਹੁਮਤ ਦੇ ਨਾਲ ਜਿੱਤੇ। ਮੈਂ ਸਾਰੇ ਵੋਟਰਾਂ ਨੂੰ, ਸਾਰੇ ਵਾਰਡ ਵਾਸੀਆਂ ਨੂੰ ਬਹੁਤ ਬਹੁਤ ਇਸ ਗੱਲ ਦੀ ਵਧਾਈ ਦਿੰਦਾ ਔਰ ਧੰਨਵਾਦ ਕਰਦਾ। ਜਿਹੜੀ ਉਮੀਦ ਤੁਸੀਂ ਇਹਨਾਂ ਦੇ ਉੱਤੇ ਰੱਖੀ ਆ, ਉਹ ਉਮੀਦ ਜ਼ਰੂਰ ਪੂਰੀ ਹੋਵੇਗੀ। ਮੈਂ ਇੱਕ ਵਾਰ ਫੇਰ ਸਾਰੇ ਸਮੂਹ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ।
ਅਰਬਨ ਸਟੇਟ ਦੇ ਵਾਰਡ ਨੰਬਰ ਸਤਾਈ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤ ਪ੍ਰਾਪਤ ਕਰ ਚੁੱਕੇ ਹਨ ਤੇ ਜਿੱਤ ਦੀ ਖੁਸ਼ੀ ਦੇ ਵਿੱਚ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਉਮੀਦਵਾਰ ਦੇ ਪਤੀ ਠਾਕੁਰ ਬਲਵੀਰ ਚੰਦ ਜੀ ਵਧਾਈਆਂ ਦੇ ਰਹੇ ਹਨ ਔਰ ਉਹਨਾਂ ਦੇ ਨਾਲ ਸਾਰੇ ਵਧਾਈਆਂ ਦੇ ਰਹੇ ਨੇ, ਭੰਗੜਾ ਪਾ ਰਹੇ ਨੇ ਜਿੰਨੇ ਵੀ ਉਹਨਾਂ ਦੇ ਖੁਸ਼ੀ ਦੇ ਵਿੱਚ ਖੁਸ਼ੀ ਦੇ ਵਿੱਚ ਅੱਥਰੂ ਖੁਸ਼ੀ ਦੇ ਅੱਥਰੂ।
ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਜਿੱਤਣ ਦੀ ਖੁਸ਼ੀ ਵਿੱਚ ਜਿੱਤ ਦਾ ਜਸ਼ਨ।
ਆਓ, ਕਿੱਧਰ ਗਏ ਉਹ ਮਹਾਰਾਜ?
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਵੀਰ ਰਾਜਾ ਸੋਢੀ ਜਿੰਦਾਬਾਦ! ਇੰਦਰ ਸਿੰਘ ਧਾਲੀਵਾਲ ਜਿੰਦਾਬਾਦ! ਜੰਡੂ ਮੈਡਮ ਜਿੰਦਾਬਾਦ! ਗੁਰਪ੍ਰੀਤ ਮੈਡਮ ਮੇਰੀ ਭੈਣ ਜਿੰਦਾਬਾਦ! ਗੁਰਪ੍ਰੀਤ ਮੈਡਮ ਮੇਰੀ ਭੈਣ ਜਿੰਦਾਬਾਦ! ਵੀਰ ਰਾਜਾ ਸੋਢੀ ਜਿੰਦਾਬਾਦ! ਮੈਡਮ ਜੰਡੂ ਜਿੰਦਾਬਾਦ! ਬਲਵਿੰਦਰ ਸਿੰਘ ਧਾਲੀਵਾਲ ਜਿੰਦਾਬਾਦ! ਵੀਰ ਰਾਜਾ ਸੋਢੀ ਜਿੰਦਾਬਾਦ!
ਵਾਰਡ ਨੰਬਰ ਤੇਤੀ ਤੋਂ ਨਰਿੰਦਰ ਠੇਕੇਦਾਰ ਤੇ ਉਹਨਾਂ ਦੀ ਧਰਮ ਪਤਨੀ ਕਾਂਗਰਸ ਪਾਰਟੀ ਦੀ ਜਿੱਤ ਚੁੱਕੀ ਹੈ। ਕਾਂਗਰਸ ਪਾਰਟੀ ਅਤੇ ਬਹੁਜਨ ਸਮਾਜ ਪਾਰਟੀ ਦੇ ਅਲਾਇੰਸ ਦੇ ਵਿੱਚ ਚਿਰੰਜੀ ਲਾਲ ਬਹੁਜਨ ਸਮਾਜ ਪਾਰਟੀ ਦੇ ਕੌਂਸਲਰ ਬਣ ਚੁੱਕੇ ਨੇ।